ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਰੋਂ ਕਬੀਰ ਜੀਓ ਅਸ਼ਟਪਦੀ ਘਰ ਦੂਜਾ। ਓੰਕਾਰ ਸਤਿਗੁਰ ਪ੍ਰਸਾਦ। ਅਗੰਮ ਦੁਰਗਮ ਗੜ ਰਚਿਓ ਬਾਸ, ਜਾਮੇ ਜੋਤ ਕਰੇ ਪ੍ਰਗਾਸ। ਬਿਜਲੀ ਚਮਕੈ ਹੋਏ ਆਨੰਦ, ਯਹ ਪੌੜੇ ਪ੍ਰਭ ਬਾਲ ਗੋਬਿੰਦ। ਇਹੋ ਜੀਉ ਰਾਮ ਨਾਮ ਲਿਵ ਲਾਗੇ, ਜਰਾ ਮਰਨ ਛੂਟੇ ਭਰਮ ਭਾਗੇ। ਰਹਾਉ। ਅਵਰਨ ਵਰਨ ਸਿਉ ਮਨ ਹੀ ਪ੍ਰੀਤ, ਹਉਮੈ ਗਾਵਨ ਗਾਵੇ ਗੀਤ। ਅਨਹਦ ਸ਼ਬਦ ਹੋਤ ਝੁਨਕਾਰ, ਯਹ ਪੌੜੇ ਪ੍ਰਭ ਸ੍ਰੀ ਗੋਪਾਲ। ਖੰਡਲ ਮੰਡਲ ਮੰਡਲ ਮੰਡਾ, ਤ੍ਰਿਏ ਸਥਾਨ ਤਿਨੇ ਤ੍ਰਿਏ ਖੰਡਾ। ਅਗੰਮ ਅਗੋਚਰ ਰਹਿਆ ਅਬ ਅੰਤ, ਪਾਰ ਨ ਪਾਵੇ ਕੋ ਧਰਨੀ ਧਰਮੰਤ। ਕਦਲੀ ਪੁਸ਼ਪ ਧੂਪ ਪ੍ਰਗਾਸ, ਰਜ ਪੰਕਜ ਮੈਂ ਲਿਓ ਨਿਵਾਸ। ਦੁਆ ਦਸ ਦਲ ਅਭ ਅੰਤਰਮੰਤ, ਜਹ ਪੌੜੇ ਸ੍ਰੀ ਕਮਲਾ ਕੰਤ। ਅਰਧ ਉਰਧ ਮੁਖ ਲਾਗੋ ਕਾਸ, ਸੁਨ ਮੰਡਲ ਮੈਂ ਕਰ ਪ੍ਰਗਾਸ਼। ਉਹਾਂ ਸੂਰਜ ਨਾਹੀ ਚੰਦ, ਆਦਿ ਨਿਰੰਜਨ ਕਰੇ ਨੰਦ। ਸੋ ਬ੍ਰਹਮੰਡ ਪਿੰਡ ਸੁਜਾਨ, ਮਾਨ ਸਰੋਵਰ ਕਰ ਇਸ਼ਨਾਨ। ਸੋਹਮ ਸੋ ਜਾ ਕੋ ਹੈ ਜਾਪ, ਜਾ ਕੋ ਲਿਪਤ ਨ ਹੋਏ ਪੁੰਨ ਔਰ ਪਾਪ। ਅਵਰਨ ਵਰਨ ਘਾਮ ਨਹੀਂ ਸ਼ਾਮ, ਅਵਰ ਨ ਪਾਈਏ ਗੁਰ ਕੀ ਛਾਮ। ਟਾਰੀ ਨ ਟਰੇ ਆਵੇ ਨ ਜਾਏ, ਸੁਨ ਸਹਿਜ ਮੈਂ ਰਹਿਓ ਸਮਾਏ। ਮਨ ਮਧੇ ਜਾਣੇ ਜੇ ਕੋਏ, ਜੋ ਬੋਲੇ ਸੋ ਆਪੇ ਹੋਏ। ਜੋਤ ਮੰਤਰ ਮਨ ਅਸਤਰ ਕਰੇ, ਕਹੇ ਕਬੀਰ ਸੋ ਪ੍ਰਾਣੀ ਤਰੇ। ਆ ਪ੍ਰਾਪਤੀ ਕਰਨੀ ਹੈ ਭਾਈ, ਜੋ ਭਗਤ ਜੀ ਸਮਝਾਉਂਦੇ ਨੇ, ਪਰ ਸਾਡੀ ਮਨ ਬੁੱਧੀ ਦਾ ਵਿਸ਼ਾ ਨਹੀਂ ਹੈਗਾ ਅਸੀਂ ਉਹ ਅਗੰਮ ਨੂੰ, ਨਿਰਾਕਾਰ ਦੁਨੀਆ ਪਰਲੋਕ ਨੂੰ ਮਹਿਸੂਸ ਵੀ ਕਰ ਸਕੀਏ। ਗੁਰ ਕੀ ਮਤ ਨਾਲ ਪ੍ਰਾਪਤੀ ਹੈ, ਗੁਰ ਕੀ ਮਤ ਆਪਾਂ ਲੈਣੀ ਹੈ। ਸੁਖਮਨੀ ਸਾਹਿਬ ਸਤਿਗੁਰਾਂ ਦੇ ਵਚਨ ਨੇ, ਗੁਰ ਕੀ ਮਤੁ ਲਿਹੋ ਆਣੇ, ਭਗਤੀ ਬਿਨਾ ਮੈਂ ਡੂਬੇ ਸਿਆਣੇ। ਭਗਤੀ ਤੋਂ ਬਿਨਾਂ ਡੁੱਬ ਕੇ ਆਪਾਂ ਡੁੱਬਿਆਂ ਕੰਨੀ ਨੂੰ ਜਾਂਦੇ ਹਾਂ। ਆਪਾਂ ਗੁਰ ਸ਼ਬਦ ਦੀ ਕਮਾਈ ਕਰਨੀ ਹੈ। ਸੱਚ ਦੇ ਗਿਆਨ ਤੋਂ ਬਾਅਦ ਫਿਰ ਸਾਨੂੰ ਦਰਸ਼ਨ ਹੋਣਾ, ਅੱਖਾਂ ਕੰਨਾਂ ਦਾ ਵਿਸ਼ਾ ਨਹੀਂ ਹੈਗਾ ਜੋ ਭਗਤ ਜੀ ਭਗਤ ਜੀ ਆਪਾਂ ਨੂੰ ਸਮਝਾ ਰਹੇ ਨੇ। ਅਗੰਮ ਦੁਰਗਮ ਗੜ੍ਹ ਰਚਿਓ ਵਾਸ। ਜੇ ਅਗੰਮ ਬਾਰੇ ਕੋਈ ਸਮਝਾ ਵੀ ਦੇਵੇ ਤਾਂ ਬਹੁਤ ਔਖਾ ਹੈ। ਦੁਰਗਮ ਗੜ੍ਹ ਰਚਿਓ ਵਾਸ, ਬਹੁਤ ਦੂਰ ਹੈ ਖੇਲ। ਦੱਸਣ ਨਾਲ ਆਪਾਂ ਕਿਲ੍ਹੇ 'ਚ ਨਹੀਂ ਪਹੁੰਚ ਜਾਂਦੇ। ਆਪਾਂ ਨੂੰ ਦੱਸ ਦਿੰਦਾ ਕੋਈ ਵੀ ਸਾਹਮਣੇ ਕਿਲ੍ਹਾ ਬਣਿਆ ਹੋਇਆ, ਪਰ ਉਹ ਕਿਲ੍ਹੇ ਦੇ ਵਿੱਚ ਜਾਣਾ ਪਊ ਨਾ। ਜਾਮੇ ਜੋਤ ਕਰੇ ਪ੍ਰਗਾਸ, ਉੱਥੇ ਪ੍ਰਕਾਸ਼ ਆ ਉਹਦਾ।
ਮਨ ਦੇ ਅੰਦਰ ਨਾਲ ਹੀ ਬਿਜਲੀ ਚਮਕੇ ਹੋਏ ਆਨੰਦ, ਯਹ ਪੌੜੇ ਬਾ ਪ੍ਰਭ ਬਾਲ ਗੋਪਿੰਦ। ਬਿਜਲੀ ਜਿਵੇਂ ਚਮਕਦੀ ਸਾਨੂੰ ਆਕਾਸ਼ 'ਚ ਬਹੁਤ ਦੂਰ ਤੱਕ ਦੀ ਜਾਂਦਾ, ਇਵੇਂ ਜਦੋਂ ਉਹਦੀ ਕਿਰਪਾ ਹੁੰਦੀ ਅੰਦਰੋਂ ਸਾਨੂੰ ਸੱਚ ਦੇ ਗਿਆਨ ਨਾਲ ਸੁਰਤ ਜਦੋਂ ਸ਼ਬਦ ਨਾਲ ਜੁੜਦੀ ਹੈ ਤਾਂ ਬੜੀ ਸੋਝੀ ਪੈਦਾ ਹੁੰਦੀ ਹੈ, ਬੜਾ ਆਨੰਦ ਆਉਂਦਾ ਉਹਦੇ ਵਿੱਚੋਂ। ਇਹ ਪੌੜੀ ਚੜ੍ਹਦੀ ਹੈ ਆਤਮਾ, ਅੱਗੇ ਪੌੜਾ ਹੈ, ਉਹ ਚਰਨਾਂ 'ਚ ਪਹੁੰਚ ਕੇ ਉੱਥੇ ਆਓ। ਜੋ ਨਰ ਪੌੜੀ 'ਤੇ ਪੌੜੀਆਂ ਨੇ ਭਾਈ, ਜੂਨੀਆਂ ਚੜ੍ਹ ਕੇ ਆ ਗਿਆ, ਹੁਣ ਮਨੁੱਖਾ ਦੇਹੀ ਆਪਾਂ ਉੱਥੇ ਪਹੁੰਚਣਾ। ਇਹ ਜੀਉ ਰਾਮ ਨਾਮ ਲਿਵ ਲਾਗੇ, ਜਰਾ ਮਰਨਾ ਛੂਟੇ ਭਰਮ ਭਾਗੇ। ਜਿਹਦੀ ਇਹ ਲਿਵ ਲੱਗ ਜਾਂਦੀ ਹੈ ਗਿਆਨ ਤੋਂ ਧਿਆਨ, ਉਹਦਾ ਜਨਮ ਮਰਨ ਕੱਟਿਆ ਜਾਂਦਾ ਹੈ। ਰਹਾਉ। ਵਰਨ ਵਰਨ ਸਿਉ ਮਨ ਹੀ ਪ੍ਰੀਤ, ਹਉਮੈ ਗਾਵਨ ਗਾਵੇ ਗੀਤ। ਵਰਨ ਵਰਨ ਸਿਉ ਮਨ ਹੀ ਪ੍ਰੀਤ, ਉੱਥੇ ਕੋਈ ਵਰਨ ਹੀ ਹੈ ਨਹੀਂ, ਆ ਸੰਸਾਰੀ ਕੋਈ ਕੁੱਲ ਹੀ ਨਹੀਂ ਹੈਗੀ, ਫਿਰ ਪ੍ਰੀਤੀ ਹੁੰਦੀ, ਇੱਕ ਹੋ ਜਾਂਦੇ ਨੇ। ਹਉਮੈ ਗਾਵੇ ਗਾਵਨ ਗਾਵੇ ਗੀਤ, ਅਨਹਦ ਸ਼ਬਦ ਹੋਤ ਚੁਨਕਾਰ, ਯਹ ਪੌੜੇ ਸ੍ਰੀ ਪ੍ਰਭ ਗੋਪਾਲ। ਉਸ ਅਵਸਥਾ ਜਾ ਕੇ ਉਹ ਅਨਹਦ ਸ਼ਬਦ ਦੀ, ਸ਼ਬਦ ਗੁਰੂ ਦੀ, ਧੁਰ ਕੀ ਬਾਣੀ ਦੀ ਛੂਹ ਪ੍ਰਾਪਤ ਹੁੰਦੀ ਹੈ। ਨਹੀਂ ਇੱਥੇ ਤਾਂ ਆਪਾਂ ਕੀ ਕਰਦੇ ਹਾਂ, ਇੱਥੇ ਤਾਂ ਆਪਦੀ ਮਨ ਮੱਤ ਨਾਲ ਤੁਰੇ ਰਹਿੰਦੇ ਹਾਂ, ਆਪਦੀ ਮੱਤ ਤਾਂ ਹਉਮੈ ਆ ਫਿਰ ਭਾਈ। ਅੱਗੇ ਭਗਤ ਜੀ ਕੀ ਸਮਝਾਉਂਦੇ ਨੇ, ਅਨਹਦ ਸ਼ਬਦ ਹੋਤ ਚੁਨਕਾਰ, ਜਹ ਪੌੜੇ ਸ੍ਰੀ ਪ੍ਰਭ ਗੋਪਾਲ। ਉੱਥੇ ਆ ਗੋਪਾਲ ਭਾਈ, ਉੱਥੇ ਦਰਸ਼ਨ ਕਰਨਾ ਆਪਾਂ, ਧਿਆਨ ਕਰਕੇ ਪਹੁੰਚਣਾ ਉੱਥੇ ਆਪਾਂ। ਖੰਡਲ ਮੰਡਲ ਮੰਡਲ ਮੰਡਾ, ਤ੍ਰਿਏ ਸਥਾਨ ਤਿਨੀ ਤ੍ਰਿਏ ਖੰਡਾ। ਇਹ ਤਿੰਨ ਲੋਕ ਨੇ। ਖੰਡਲ ਮੰਡਲ ਆਕਾਰ ਮਾਇਆ ਨੂੰ ਖੰਡ ਦੇਣਾ, ਮਾਇਆ ਪਾਰ ਕਰ ਜਾਣੀ। ਤ੍ਰਿਏ ਸਥਾਨ ਤਿੰਨ ਲੋਕ, ਰਜਗੁਣ ਸਤਗੁਣ ਤਮਗੁਣ ਕਹੀਏ, ਇਹ ਤੇਰੀ ਸਭ ਮਾਇਆ। ਚੌਥੇ ਪਦ ਕੋ ਜੋ ਨਰ ਚੀਨੇ, ਇਹ ਵੀ ਪਾਰ ਕਰਨਾ। ਅਗੰਮ ਗੋਚਰ ਰਿਹਾ ਅਬ ਅੰਤ, ਉੱਥੇ ਅੰਤਰ ਹੈ। ਉਹ ਆ ਦਸਵਾਂ ਦਵਾਰ ਜਿੱਥੇ ਪ੍ਰਾਪਤੀ ਹੋਣੀ ਆ ਆਪਾਂ ਨੂੰ। ਪਾਰ ਨਾ ਪਾਵੇ ਕੋ ਧਰਨੀ ਧਰ ਮੰਥ, ਸੰਸਾਰੀ ਵਿਧੀਆਂ ਮੰਤ ਭਾਵ ਕੋਈ ਵੀ ਉੱਥੇ ਪਹੁੰਚ ਨਹੀਂ ਸਕਦਾ। ਕਿਉਂ? ਉਹ ਸਾਡੀ ਮਨ ਬੁੱਧੀ ਸੰਸਾਰੀ ਦਾ ਵਿਸ਼ਾ ਹੀ ਨਹੀਂ ਹੈਗਾ। ਕਦਲੀ ਪੁੱਪ ਧੂਪ ਪ੍ਰਗਾਸ, ਰਜ ਪੰਕਜ ਮੈਂ ਲਿਓ ਨਿਵਾਸ। ਜਿਵੇਂ ਕਦਲੀ ਕੇਲੇ ਦਾ ਫੁੱਲ ਹੈ, ਉਹਦੇ ਵਿੱਚ ਜਿਹੜਾ ਹੈਗੀ ਰਜ ਹੁੰਦੀ ਹੈ, ਐਸਾ ਹਿਰਦਾ ਹੋਵੇ ਆਪਣਾ, ਉਹਦੇ 'ਚ ਪ੍ਰਕਾਸ਼ ਹੁੰਦਾ ਉਹਦਾ। ਦੁਆਂ ਦਸ ਦਲ ਅਬ ਅੰਤਰ ਮੰਤ, ਜਹ ਪੌੜੇ ਸ੍ਰੀ ਕਮਲਾ ਕੰਤ। ਦੁਆਂ ਦਸ ਤੋਂ ਭਾਵ ਬਾਰਾਂ, ਬਾਰਾਂ ਪੰਖੜੀਆਂ ਕਹਿ ਲਈਏ, ਉੱਥੇ ਆ, ਉੱਥੋਂ ਆ ਰਿਹਾ ਸਾਹ ਆਪਾਂ ਨੂੰ, ਮੂੰਹ ਚੋਂ ਨਹੀਂ ਆ ਰਿਹਾ। ਬਾਹਰੋਂ ਤਾਂ ਆਪਾਂ ਖਿੱਚ ਕੇ ਛੱਡਦੇ ਹਾਂ, ਅੰਦਰੋਂ ਸਾਹ ਆਉਂਦਾ, ਬਾਹਰੋਂ ਤਾਂ ਆਪਾਂ ਆਕਸੀਜਨ ਲੈਂਦੇ ਹਾਂ, ਸਾਹ ਉੱਥੋਂ ਆ ਰਿਹਾ। ਉਹ ਵੀ ਅੰਦਰ ਜਾ ਕੇ ਪਤਾ ਲੱਗਦਾ ਵਾ।
ਅਰਧ ਉਰਧ ਮੁਖ ਲਾਗੋ ਆਕਾਸ, ਸੁਨ ਮੰਡਲ ਮੈਂ ਕਰ ਪ੍ਰਗਾਸ। ਸੁਨ ਮੰਡਲ ਤੋਂ ਭਾਵ ਜਦੋਂ ਮਨ ਸੁੰਨ ਚਲਿਆ ਜਾਂਦਾ ਹੈ, ਮਾਇਆ ਪਾਰ ਹੋ ਜਾਂਦੀ ਹੈ, ਫਿਰ ਆਪਦੇ ਆਕਾਸ ਆਪਦੇ ਮੂਲ ਨਾਲ ਜੁੜ ਜਾਂਦਾ ਹੈ। ਊਹਾਂ ਸੂਰਜ ਨਾਹੀ ਚੰਦ, ਆਦਿ ਨਿਰੰਜਨ ਕਰੇ ਨਿਰੰਜਨ। ਉੱਥੇ ਸੂਰਜ ਚੰਦਰਮਾ ਹੈ ਹੀ ਨਹੀਂ, ਫਿਰ ਦਿਨ ਵੀ ਹੈ ਨਹੀਂ। ਜਦੋਂ ਸੂਰਜ ਚੰਦਰਮੇ ਦੇ ਨਾਲ ਹੀ ਦਿਨ ਨੇ ਭਾਈ। ਜੋ ਬ੍ਰਹਮੰਡ ਪਿੰਡ ਸੋ ਜਾਨ, ਮਾਨ ਸਰੋਵਰ ਕਰ ਇਸ਼ਨਾਨ। ਇਹੀ ਹੈ ਭਾਈ, ਉੱਥੇ ਇਸ਼ਨਾਨ ਹੈ। ਸੰਸਾਰ ਤਾਂ ਕੀ ਹੈ, ਇਹ ਤਾਂ ਹੰਕਾਰ, ਕੂੜ ਰਾਜਾ ਕੂੜ ਪਰਜਾ, ਵਡਿਆਈ ਸੋਭਾ, ਇੱਥੇ ਕੀ ਆ ਕਾਲ, ਉੱਥੇ ਐਸਾ ਕੁਛ ਨਹੀਂ ਹੈਗਾ। ਅਵਰਨ ਵਰਨ ਘਾਮ ਨਹੀਂ ਸ਼ਾਮ, ਜੋ ਸੂਰਜ ਨਹੀਂ ਧੁੱਪ ਛਾਂ, ਉੱਥੇ ਕੀ ਹੋਣੀ ਆ। ਅਵਰ ਨਾ ਪਾਈਏ ਗੁਰ ਕੀ ਸਾਮ, ਹੋਰ ਕਿਤੋਂ ਨਹੀਂ ਪਾਇਆ ਜਾਂਦਾ, ਗੁਰੂ ਦੀ ਕਿਰਪਾ ਤੋਂ ਬਿਨਾਂ ਉੱਥੇ ਨਹੀਂ ਪਹੁੰਚ ਸਕਦੇ ਆਪਾਂ। ਟਾਰੀ ਨਾ ਟਰੇ ਆਵੇ ਨਾ ਜਾਏ, ਸੁਨ ਸਹਿਜ ਮੈਂ ਰਿਹੋ ਸਮਾਏ। ਇਹਨੂੰ ਕੋਈ ਨਹੀਂ ਕੱਟ ਸਕਦਾ, ਜੋ ਕੁਦਰਤ ਕਿਰਪਾ ਕਰ ਦੇਵੇ ਉਹ ਉੱਥੇ ਪਹੁੰਚ ਹੀ ਜਾਂਦੇ ਨੇ। ਮਨ ਮਦੇ ਜਾਣੇ ਜੇ ਕੋਏ, ਜੋ ਬੋਲੇ ਸੋ ਆਪੇ ਹੋਏ। ਫਿਰ ਆਪੇ ਹੀ ਸਾਰਾ ਕੁਛ ਚੱਲ ਰਿਹਾ, ਦੇਖ ਰਿਹਾ ਸਾਰਾ ਕੁਛ, ਜਿਹੜਾ ਮਨ ਦੇ ਵਿੱਚ ਉਹਨੂੰ ਜਾਣ ਲੈਂਦਾ। ਜੋਤ ਮੰਤਰ ਮਨ ਅਸਤਰ ਕਰੇ, ਕਹੇ ਕਬੀਰ ਸੋ ਪ੍ਰਾਣੀ ਤਰੇ। ਉਹ ਪਾਰ ਨਿਕਲ ਜਾਂਦੇ ਨੇ ਭਾਈ ਜਿਹੜੇ ਇਹ ਜੋਤ ਨੂੰ ਮੰਤਰ ਗੁਰਸ਼ਬਦ ਦਾ ਗਿਆਨ ਇਹ ਵਿਧੀ ਹੈ, ਮਨ ਨੂੰ ਟਿਕਾ ਲੈਂਦੇ ਨੇ, ਉਹ ਪਾਰ ਨਿਕਲ ਜਾਂਦੇ। ਆਪਾਂ ਵੀ ਤੇ ਇਹ ਪ੍ਰਾਪਤੀ ਕਰਨੀ ਆ ਭਾਈ। ਆਓ ਸਾਰੇ ਮਿਲ ਕੇ ਆਪਾਂ ਨੂੰ ਸਮਝਦੇ ਰਹੀਏ ਔਰ ਚੱਲਦੇ ਰਹੀਏ, ਇੱਕ ਦਿਨ ਆਪ ਦੇ ਘਰ ਪਹੁੰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।